ਉਹ ਭਾਈ, 10 ਮਿੰਟ ਹੋ ਗਏ ਬਾਜਾਂ ਮਾਰੀ ਜਾਂਦੇ ਨੂੰ। ਉਹ ਸੁਣ ਲੋ, ਉਹ ਭਾਈ, ਉਹ ਸੁਣ ਲੋ ਯਾਰ ਕੋਈ। ਉਹ ਰਿੰਕੂ ਕਿੱਥੇ ਮਰ ਗਏ ਮੇਰੇ ਉਹ ਭਾਈ, ਗੱਲ ਸੁਣ ਲਓ ਨਾ।
ਕਿਉਂ ਘਰ ਛੱਤ ਚੱਕੀ ਐ ਸਿਰ ਤੇ? ਕੌਣ ਸੁਣੇ ਤੇਰੀਆਂ ਆਵਾਜ਼ਾਂ? ਅਸੀਂ 10 ਵਾਰੀ ਵਾਰੀ ਕੀ ਕਰੀਏ? ਤੂੰ ਤਾਂ ਸਾਰਾ ਦਿਨ ਹੀ ਬੋਲ ਮਾਰੀ ਜਾਂਦਾ ਰਹਿਣਾਗਾ।
ਉਹ ਸਾਰਾ ਦਿਨ ਕਦੋਂ ਮਾਰਦਾ? ਜੇ ਹੁਣ ਕੋਈ ਚੀਜ਼ ਦੀ ਲੋੜ ਹੈ, ਸੋਨੂੰ ਹੀ ਬੋਲ ਮਾਰੂ।
ਮੈਂ ਨਾ ਡਿਊਟੀ ਤੋਂ ਥੱਕੀ ਆਈ ਸੀ, ਆ 2 ਮਿੰਟ ਪਈ ਸੀਗੀ।
ਉਹ ਭਾਈ, ਉੱਥੇ ਵਿਹਲੇ ਹੁੰਨੇ ਹੋ, ਕੀ ਆ ਉੱਥੇ ਕੀ ਕਰਨਾ?
ਵਿਹਲੇ ਹੁੰਨੇ ਆ ਅਸੀਂ? ਨਾ ਡਿਊਟੀ ਤੇ ਅਸੀਂ ਵਿਹਲੇ ਹੁੰਨੇ ਆ?
ਹੋਰ
ਹੈਂ?
ਹੋਰ ਹੁਣ ਉੱਥੇ ਕੀ ਕਰਨਾ?
ਜੇ ਤੂੰ ਘਰੇ ਬੈਠਾ ਭਾਈ ਵਿਹਲਾ ਹੁੰਨਾ ਨਾ, ਅਸੀਂ ਵਿਹਲੇ ਨਹੀਂ ਹੁੰਦੇ।
ਉਹ ਭਾਈ, ਮੈਂ ਵਿਹਲਾ ਬੁੱਲਾ ਕੋਈ ਨਹੀਂ। ਆ ਜਿਹੜੇ ਨਾ 20 ਕਿੱਲੇ ਬਣਾਏ ਨੇ, ਮੇਰੇ ਹੱਡਾਂ ਨੇ ਬਣਾਏ ਨੇ। ਹੱਡ ਉੱਥੇ ਨਾ ਮੈਂ ਕਾਲੇ ਕਰ ਲਏ ਬੋਤਿਆਂ ਨਾਲ ਉਹ ਕਰ ਕਰ।
ਫਿਰ ਹੁਣ ਤੂੰ ਤਾਂ ਰੋਜ਼ ਭਾਈ ਆਹੀ ਸੁਣਾਈ ਜਾਂਦਾ ਨਾ, 20 ਕਿੱਲੇ ਬਣਾਏ ਨੇ, 20 ਕਿੱਲੇ ਬਣਾਏ ਨੇ। ਫਿਰ ਅਸੀਂ ਕੀ ਕਰੀਏ? ਸਾਰੀ ਕਰਦੇ ਨੇ, ਮੈਂ ਕਿਹੜਾ ਨੌਕਰੀ ਨਹੀਂ ਕਰ ਰਹੀ ਹੁਣ।
ਫੇਰ ਭਾਈ ਐਂ ਕਰ, ਮੈਂ ਤਾਂ ਮੈਨੂੰ ਵੱਡਾ ਪਾਣੀ ਦਾ ਗਲਾਸ ਭਰ ਕੇ ਦੇ ਦੇ, ਮੈਂ ਥੋੜਾ ਸਮਾਨ ਖਾਣਾ, ਤੇ ਨਹੀਂ ਮੈਨੂੰ ਚਾਹ ਦਾ ਵਧੀਆ ਕਰੜੀ ਜੀ ਬਣਾ ਕੇ ਦਿਓ।
ਹੁਕਮ ਤਾਂ ਐ ਲਾ ਦਿੰਨੇ ਆ, ਕਾਲਾ ਚਾਦਰਾ ਪਾ ਕੇ ਟੌਰ ਨਾਲ ਬੈਠਾ ਰਹਿਣਾ, ਚਾਹ ਬਣਾ ਦਿਓ, ਆਓ ਖਾਣਾ ਮਾਲ ਖਾਣਾ। ਘਰੇ ਬੈਠੇ ਸਮਾਨ ਖਾਣ ਨੂੰ ਦੱਸ ਕੀ ਹੋਇਆ? ਰਹਿਣਾ ਤਾਂ ਵਿਹਲੇ ਆ। ਨਸ਼ਾ ਤਾਂ ਉਹ ਬੰਦੇ ਕਰਦੇ ਵੀ ਚੱਲ ਭਾਈ ਦੇਹ ਤੋੜ ਕੇ ਕੰਮ ਕਰਦੇ ਆ, ਸਰੀਰ ਥੱਕ ਜਾਂਦਾ।
ਉਹ ਭਾਈ, ਜਦੋਂ ਕੰਮ ਕਰਦਾ ਸੀ ਉਦੋਂ ਵੇਦ ਲਾਇਆ, ਹੁਣ ਮੈਨੂੰ ਕੀ ਪਤਾ ਸੀ ਤੁਸੀਂ ਐਂ ਕਰੋਗੇ।
ਕਰਨ ਨੂੰ ਅਸੀਂ ਕੀ ਕਰਤਾ? ਆ ਹੁਣ ਮੈਂ ਬਿੰਦ ਪਈ ਸੀ, ਕਿਆਂ ਕਾਂ ਕਰਕੇ ਉਹ ਉਠਾ ਕੇ ਧਰਤਾ।
ਉਹ ਮੈਨੂੰ ਨਹੀਂ ਪਤਾ, ਛੋਟੀ ਨੂੰ ਕਹਿ ਦੇ।
ਛੋਟੀ ਨੂੰ ਕਹਿ ਦੇ, ਛੋਟੀ ਨੂੰ ਕਹੂੰਗੀ, ਉਹ ਕਹਦੇ ਤੂੰ ਕਰ ਦੇ। ਛੋਟੀ ਵੀ ਬਾਹਲੀ ਭਲੀ ਮਾਨਸ ਆ।
ਕੋਈ ਨਾ, ਆ ਜਾਣ ਦੇ, ਕਰੂੰ ਮੇਰੇ ਨਾਲ ਗੱਲ ਮੈਂ। ਇਹ ਨਹੀਂ ਐ ਲੋਟ ਆਉਂਦਾ ਐ। ਮੇਰੇ ਕੋਲ ਜ਼ਮੀਨ ਆ, ਜਾਇਦਾਦ ਆ, ਮੈਂ ਤਾਂ ਫਿਰ ਕਿਸੇ ਨੂੰ ਮਰਜ਼ੀ ਦੇ ਦੂੰ।
ਫਿਰ ਵਿਆਹ ਕਰਵਾ ਲੈਣਾ ਸੀ, ਸਾਡੇ ਤੇ ਕਿਸਾਨ ਕੀਤਾ।
ਓਏ ਮਾਂ ਪਿਓ ਤੁਰ ਗਏ ਸੀ, ਮੈਂ ਇਹਨਾਂ ਨੂੰ ਕੰਜਰਾਂ ਨੂੰ ਵਿਆਹੁਣ ਦੇ ਮਾਰੇ ਨੇ ਨਹੀਂ ਕਰਾਇਆ ਪਹਿਲਾਂ। ਮੈਂ ਜੇ ਮੈਂ ਵਿਆਹ ਕਰਾ ਲਿਆ, ਦੋਨੇ ਰਹਿ ਜਾਣਗੇ।
ਪਤਾ ਹੀ ਆ ਹੁਣ ਤਾਂ ਸਾਰੇ ਬਹਾਨੇ ਨੇ, ਹੋਇਆ ਹੀ ਨਹੀਂ ਹੋਣਾ। ਹਾਂ।
ਹੋਇਆ ਕਿਉਂ ਨਹੀਂ? ਮੇਰੇ ਮਗਰ ਤਾਂ 10 10 ਜਣੇ ਫਿਰਦੇ ਸੀ। ਕਰਦੇ ਕੀ ਆ ਸਾਲੇ? ਆ ਜਾਣ ਦੇ ਰਿੰਕੂ ਨੂੰ, ਕਰਦਾ ਗੱਲ ਉਹਦੇ ਨਾਲ ਮੈਂ।
ਨਹੀਂ ਆ ਬਾਬਾ ਮਗਾ ਰੱਬ ਨੇ।
ਉਹ ਗੱਲ ਸੁਣ ਮੇਰੀ ਭਰਾਵਾ।
ਹਾਂ।
ਤੁਸੀਂ ਚਾਹੁੰਦੇ ਕੀ ਹੋ?
ਇੰਨਾ ਤਪਿਆ ਕਾ ਤੂੰ ਆਇਆ ਯਾਰ ਤੂੰ ਇਧਰ ਨੂੰ?
ਆ ਹੁਣ ਤੇਰੇ ਵਾਲੀ ਆਈ ਸੀ।
ਹਾਂ।
ਭਰਜਾਈ ਮੇਰੀ ਛੋਟੀ, ਆਦਤ ਪੈ ਗਈ, ਸਮਾਨ ਵਾਲਾ ਬੰਦਾ ਚਾਹ ਹੀ ਪੀਂਦਾ, ਹੋਰ ਕੀ ਕਰਦਾ ਦੱਸ।
ਓਏ ਉਹਨਾਂ ਤੋਂ ਕੇਰਾ ਇੱਕ ਵਾਰੀ ਬਣਵਾ ਲਿਆ ਕਰ, ਥਰਮੋਸ ਜਿਹਾ ਭਰ ਕੇ ਰੱਖ ਲਿਆ ਕਰ, ਬਾਰ-ਬਾਰ ਨਾ ਮੰਗਿਆ ਕਰ, ਉਹ ਖਿੱਚ ਜਾਂਦੀਆਂ ਤੇਰੇ ਤੇ ਉਹ।
ਉਹ ਵਾਹ ਉਹ ਬਾਈ, ਤੇਰੇ ਥਰਮੋਸ ਵਾਲੀ ਤਾਂ ਮੈਂ ਪਹਿਲਾਂ ਨਹੀਂ ਪੀਤੀ, ਆਪ ਕਾੜ ਕਾੜ ਕੇ ਪੀਂਦਾ ਰਿਹਾ ਕਰਕੇ ਨੇ ਸੋਨੂੰ ਨਹੀਂ ਪੀਣ ਦਿੱਤੀ ਥਰਮੋਸ ਵਾਲੀ ਕਿਤੇ।
ਉਹ ਫਿਰ ਵੱਡੇ ਭਾਈ ਹੁਣ ਆਪ ਬਣਾ ਲਿਆ ਕਰ ਯਾਰ।
ਉਹ ਤੁਸੀਂ ਕਹਿ ਨਹੀਂ ਸਕਦੇ, ਮਰਦ ਹੋ ਯਾਰ, ਤੁਸੀਂ ਕਹੋ ਉਹਨਾਂ ਨੂੰ ਵੀ ਸਾਡੇ ਭਾਈ ਨੇ ਪਾਲਿਆ।
ਆਹੋ ਯਾਰ ਮੇਰੀ ਗੱਲ ਸੁਣ, ਉਹ ਡਿਊਟੀ ਕਰਦੀ ਹੈ, ਡਿਊਟੀ ਤੋਂ ਆਉਣ ਸਾਰ ਤੂੰ ਹੁਣ ਉਹਨੂੰ ਚਾਹ ਨੂੰ ਕਹਿਤਾ, ਹੁਣ ਉਹ ਮਗਰ ਪੈ ਗਈ ਉਤਰੇ।
ਫਿਰ ਹੁਣ ਕੀ ਕਰਾਂ? ਉਹ ਦੂਜੀ ਤਾਂ ਨਿਕਲਦੀ ਨਹੀਂ ਅੰਦਰੋਂ, ਪਤਾ ਨਹੀਂ ਕੀ ਕਰੀ ਜਾਂਦੀ ਆ।
ਉਹਨੂੰ ਤਾਂ ਫਿਰ ਮੈਂ ਕਹਿ ਨਹੀਂ ਸਕਦਾ ਭਰਾਵਾ, ਉਹਨੂੰ ਤਾਂ ਆਪੇ ਵਿਚਾਲੜਲਾ ਦੇਖੂ।
ਤੁਸੀਂ ਮੇਰੀ ਗੱਲ ਸੁਣ ਲਓ, ਮੇਰੇ ਨਾਲ 7 ਕਿੱਲੇ ਵਾਹਣ ਦੇ ਆ ਪੁੱਤ, ਕਿਤੇ ਗਲਤ ਫਹਿਮੀਆਂ 'ਚ ਨਾ ਫਿਰ ਜਿਓ। ਮੈਂ ਤਾਂ ਹਜੇ ਜਿਹੜੀਆਂ ਗੱਲਾਂ ਦਾ ਮਾਰਾ ਚੁੱਪਾਂ ਚੁੱਪਾਂ, ਮੈਨੂੰ ਤਾਂ ਆਸ ਆਸ ਕਰਕੇ ਰੱਖੂ ਅਗਲਾ।
ਉਹ ਭਰਾਵਾ, ਤੂੰ ਤਾਂ ਐਂ ਗੱਲਾਂ ਕਰਨ ਲੱਗ ਜਾਂਦਾ ਯਾਰ। ਜੱਸੇ ਦੇਖ ਬਈ, ਤੂੰ ਪਿਆਰ ਨਾਲ ਰਿਹਾ ਕਰ, ਪਿਆਰ ਨਾਲ ਚਾਹ ਮੰਗਿਆ ਕਰ ਉਹਨਾਂ ਤੋਂ। ਤੂੰ ਮਾਰਨਾ ਰੋਬ ਯਾਰ।
ਮੈਂ ਤਾਂ ਬਾਈ ਦੇਖ,
ਰੋਬ ਦਾ ਸਾਡਾ ਨਹੀਂ ਝੱਲਦੀਆਂ ਉਹ, ਜੇ ਵਿਆਹੀਆਂ ਹੋਈਆਂ ਸਾਨੂੰ।
ਜਦੋਂ ਮਿੰਨਤ ਕਰਨ ਦਾ ਟਾਈਮ ਸੀ, ਮੈਂ ਸਾਰੇ ਆਂਢ ਗੁਆਂਢ ਦੀ ਮਿੰਨਤ ਕਰਕੇ ਵੀ ਤੁਹਾਨੂੰ ਪਿੰਡ 'ਚ ਵਸਾਇਆ, ਤੁਹਾਨੂੰ ਪੜ੍ਹਾਇਆ ਤੈਨੂੰ। ਚਲੋ ਨਹੀਂ ਪੜ੍ਹਿਆ, ਉਹਨੂੰ ਖੇਤੀ ਸਿਖਾਈ, ਠੀਕ ਆ, ਤੁਹਾਡੇ ਦੋਨਾਂ ਦੇ ਵਿਆਹ ਕਰੇ। ਤੇ ਤੁਸੀਂ, ਮੈਂ ਤੁਹਾਨੂੰ ਆਇਆ ਕਿ ਵੀ ਤੁਹਾਡੇ ਵਿਆਹ ਹੋ ਗਏ, ਮੈਨੂੰ ਭਾਲ ਦੇ ਕੋਈ ਟੁੱਟੀ ਭੱਜੀ, ਮੈਂ ਅੱਡ ਬਹਿ ਜੂ ਆਪਦਾ। ਮੁੜ ਕੇ ਤੁਸੀਂ ਕਰਾਈ ਨਹੀਂ, ਲਾਲਚ ਤੁਹਾਡੇ ਮਨ 'ਚ ਆ ਗਿਆ ਜ਼ਮੀਨ ਦਾ।
ਉਹ ਯਾਰ ਅਸੀਂ ਕਿੱਥੋਂ ਕਰਾ ਦਈਏ, ਕੋਈ ਖੜਦੇ ਹੀ ਨਹੀਂ। 2900 ਦਾ ਤੇਰੇ ਉੱਤੋਂ ਦੀ ਟੂਣਾ ਟਾਮਣ ਕਰਾਤਾ।
ਉਹ ਕਿੱਥੇ ਕਰਾਦਾ, ਕੋਈ ਚੱਜ ਦੇ ਕੋਲੇ ਚੱਲੋ।
ਮੈਂ ਤਾਂ 10-12 ਲੱਖ ਰੁਪਏ ਦਾ ਬਾਬਿਆਂ ਨੂੰ ਖਵਾਤਾ ਵੀ ਇਹਨੂੰ ਸਾਕ ਹੋ ਜੇ, ਸਾਕ ਹੋ ਜੇ।
ਓਏ ਹੁਣ ਸਾਰੇ ਕਹਿੰਦੇ ਸੰਜੋਗ ਬੰਨਿਆ, ਕਿਸੇ ਚੱਜ ਦੇ ਕੋਲੇ ਚੱਲ ਵੜਦੇ ਆ, ਕੋਈ ਖੋਲ ਦੂ ਸਾਡਾ ਸੰਜੋਗ।
ਸੰਜੋਗ ਕੀ ਬੰਨੇ, ਉਹ ਜਿੰਦੇ ਤੇਰੇ ਮੈਂ ਟੂਣਿਆਂ ਉੱਤੋਂ ਦੀ ਕਰ ਕਰਕੇ ਸਾਰੀਆਂ ਦੁਕਾਨਾਂ ਤੋਂ ਜਿੰਦੇ ਮਕਾਤੇ। ਉਹ ਲਾਲਾ ਵੀ ਝੇਡਾਂ ਕਰਦਾ।
ਉਹ ਚੱਲ ਚਾਹ ਨੂੰ ਕਹਿ ਯਾਰ, ਚਾਹ ਨੂੰ ਕਹਿ।
ਕੋਈ ਨਹੀਂ ਖੁੱਲਦੇ ਤੇਰੇ ਸੰਜੋਗ ਹੁਣ। ਆਹੋ ਚਾਹ ਕੋਈ ਨਾ, ਮੈਂ ਚਾਹ ਨੂੰ ਕਹਿ ਦਿੰਦਾ ਹੈਗਾ।
ਮੈਂ ਨਹੀਂ, ਪਾਣੀ ਦਾ ਗਲਾਸ ਦੇ ਜਾ ਪਹਿਲਾਂ, ਸਮਾਨ ਜਾ ਖਾ ਲਈਏ।
ਕੋਈ ਨਾ, ਮੈਂ ਲਿਆਉਣਾ ਪਾਣੀ।
ਹਾਂ।
ਕਿੱਥੇ ਰੋਡਾ ਲੱਗਿਆ ਇਹਨਾਂ ਨੂੰ ਵੀ, ਐ ਨਹੀਂ ਵੀ ਇਹਦਾ ਵੀ ਪਰੇ ਝੁਲਸ ਮੜੌਆ ਕਰ ਦੋ, ਕੋਈ ਲੰਗੜੀ ਲੂਲੀ ਇਹਨੂੰ ਲਿਆ ਕੇ ਦੇ ਦਿੰਦੇ। ਹੁਣ ਸਾਡੇ ਤੇ ਰੋਹ ਮਾਰਿਓ, 20 ਕਿੱਲੇ ਮੈਂ ਬਣਾਏ, 20 ਕਿੱਲੇ ਮੈਂ ਬਣਾਏ, ਬਣਾਈ ਚੱਲ ਫਿਰ, ਸਾਨੂੰ ਕੀ ਸੀ।
ਕੀ ਹੋ ਗਿਆ? ਕੱਲੀ ਬੁੜਬੁੜ ਕਰੀ ਜਾਂਦੀ ਆ।
ਕਾਹਨੂੰ ਅੜੀਏ ਬੁੜਬੁੜ ਕਰਦੀ ਆ? ਆ ਜੱਸਾ ਕਿੱਥੋਂ ਇਹਨਾਂ ਨੇ ਰੱਖ ਲਿਆ ਛੜਾ, ਪਰ ਇਹ ਲੰਗੜੀ ਲੂਲੀ ਕੋਈ ਲਿਆ ਕੇ ਇਹਦਾ ਵੀ ਝੁਲਸ ਮੜੌਆ ਕਰ ਦਿੰਦੇ।
ਹਾਂ।
ਹੁਣ ਮੈਨੂੰ ਗੱਲਾਂ ਸੁਣਾ ਕੇ ਹਟਿਆ ਆ ਕਿ 20 ਕਿੱਲੇ ਮੈਂ ਬਣਾਇਆ, ਵੀ ਬਣਾਇਆ ਭਾਈ ਆਪਦੀ ਖਾਤਰ ਬਣਾਏ ਹੋਣੇ, ਮੇਰੇ ਤੇ ਕਾਹਦਾ ਰੋਹ? ਚਾਹ ਬਣਾ ਦੇ, ਆ ਕਿ ਮੈਂ ਸਮਾਨ ਖਾਣਾ, ਪਾਣੀ ਲਿਆ ਦੇ, ਵੀ ਦੱਸ ਭਲਾ।
ਕਿਉਂ ਮੈਂ ਤੇਰੀ ਤੀਵੀਂ ਲੱਗਦੀ ਆ ਕਿ ਉਹੀ ਗੱਲ ਕਹਿੰਦੇ ਨਹੀਂ ਹੁੰਦੇ, ਬੇਲੀ ਰੰਨ ਪਰਾਹੁਣੇ ਜੋਗੀ।
ਹਾਂ।
ਇਹਦਾ ਤਾਂ ਉਹ ਕੰਮ ਹੋ ਰਿਹਾ, ਬੇਲਾ ਛੜਾ ਛਾਂਟ, ਬਸ ਕਦੇ ਆਹ ਕਰ ਦੋ ਜੀ, ਕਦੇ ਆਹ ਕਰ ਦੋ ਜੀ।
ਹਲੇ ਤਾਂ ਮੈਨੂੰ ਕਹਿੰਦਾ ਸੀ, ਕਹਿੰਦਾ ਛੋਟੀ ਨੂੰ ਕਹਿ ਦੇ, ਉਹ ਬਣਾ ਦੂਗੀ। ਮੈਂ ਕਿਹਾ ਉਹ ਤਾਂ ਵੀ ਨਹੀਂ ਬਣਦੀ, ਜਦੋਂ ਭਾਈ ਮੈਂ ਨਹੀਂ ਬਣਾ ਕੇ ਦੇ ਸਕਦੀ, ਮੈਂ ਉਹਨੂੰ ਵੀ ਕਿਉਂ ਕਹਾਂ।
ਨਾਲੇ ਮੇਰੀ ਗੱਲ ਸੁਣ ਅੜੀਏ, ਮੈਂ ਤਾਂ ਇਸੇ ਨੂੰ ਮਸਾਂ ਚਾਹ ਪਾਣੀ ਕਰਕੇ ਦਿੰਨੀ ਆ, ਮੇਰੇ ਤੋਂ ਇਹਦਾ ਕਿੱਥੇ ਗੋਲਾ ਧੰਦਾ ਹੁੰਦਾਗਾ।
ਹੁਣ ਤੈਨੂੰ ਪਤਾ ਹੀ ਹੈ ਦੀਪੀ, ਮੈਂ ਊਂ ਨੌਕਰੀ ਵਾਲੀ ਆ, ਪਹਿਲਾਂ ਤਾਂ ਤੜਕੇ ਸਾਰਾ ਕਰਕੇ ਜਾਨੀ ਆ, ਫਿਰ ਉੱਥੇ ਇੰਨੀ ਮਗਜ ਭਕਾਈ ਕਰਦੀ ਆ। ਹਜੇ ਮੈਨੂੰ ਕੀ ਕਹਿੰਦਾ, ਕਹਿੰਦਾ ਉੱਥੇ ਭਾਈ ਵਿਹਲੇ ਬਹਿ ਕੇ ਮੁੜੇ ਆਉਣੀ ਆ, ਕਹਿੰਦਾ ਉੱਥੇ ਤੇਰਾ ਕਿਹੜਾ ਕੰਮ ਹੁੰਦਾ। ਉੱਤੋਂ ਮੈਨੂੰ ਐਂ ਬੋਲਿਆ।
ਇਹਨੂੰ ਕੋਈ ਖਬਰਦਾਰ ਜਾਏ ਜਾਂ ਕੁਝ ਬੋਲਦਾ।
ਕਹਿ ਤਾ ਮੈਂ ਤਾਂ।
ਜੇਠਾਂ ਦੀ ਥਾਂ ਲੱਗਦਾਗਾ, ਜੇਠ ਪਿਓਾਂ ਵਰਗੇ ਹੁੰਦੇ ਨੇ, ਕਿ ਇੱਜ਼ਤ ਵੀ ਨਹੀਂ ਕਰਾਉਣੀ ਆਉਂਦੀ ਇਹਨੂੰ।
ਹਾਂ।
ਇਹਨੂੰ ਕਿ ਤੈਨੂੰ ਮੈਂ ਦਊਂਗੀ ਨੇਕੜੂ ਬਣਾ ਕੇ। ਮੈਂ ਕਹਿੰਦੀ ਹਾਂ, ਕਾਹਨੂੰ ਕਾਹਨੂੰ, ਮੇਰੇ ਨਾਲ ਵੀ ਹੋ ਕੇ ਹਟੀ ਹੈ ਪਰਸੋਂ ਚੌਥੇ।
ਆ ਹੁਣ ਮੈਨੂੰ ਕਹਿੰਦਾ ਸੀ, ਕਹਿੰਦਾ ਉਹਨੂੰ ਬੁਲਾ ਦੇ, ਮੈਂ ਤੈਨੂੰ ਆਖਿਆ ਹੀ ਨਹੀਂ ਹੈਗਾ।
ਲੈ ਤੂੰ ਮੈਨੂੰ ਬੁਲਾਉਂਦੀ ਤਾਂ ਸਹੀ, ਮੈਂ ਦਿੰਦੀ ਉਹਨੂੰ ਦੱਖੂ ਦਾਣੇ।
ਮੈਂ ਕਿਹਾ ਚੱਲ ਛੱਡ ਪਰੇ, ਕੀ ਇਹਦੇ ਮੂੰਹ ਲੱਗਣਾਗਾ, ਬੰਦਾ ਆਪ ਹੀ ਸੋਚ ਲੈ ਵੀ ਤੂੰ ਆਪਦਾ ਉਦੋਂ ਕਰਾ ਲੈਂਦਾ। ਹੁਣ ਗੱਲ ਗੱਲ ਤੇ ਸੁਣਾਓ ਕਿ ਮੇਰਾ ਕੀਤਾ ਨਹੀਂ, ਮੇਰਾ ਕੀਤਾ ਨਹੀਂ, ਵੀ ਦੱਸ ਤੇਰਾ ਫੜ ਕੇ ਕਿਹਨੇ ਵਿਆਹ ਕਰਨਾ ਸੀ?
ਨਹੀਂ ਤੇਰਾ ਅਸੀਂ ਕਰਨਾ ਸੀ, ਤੇਰੇ ਮਾਂ ਪਿਓ ਨੇ ਕਰਨਾ ਸੀ, ਤੇਰੀ ਮਾਂ ਦੇਖਦੀ।
ਹਾਂ, ਉਹੀ ਤਾਂ ਗੱਲ ਹੈ। ਹੁਣ 20 ਕਿੱਲੇ ਸੁਣਾਈ ਜਾਊਗਾ। ਚੱਲ ਭਾਈ ਫਿਰ ਜਦੋਂ ਮਰੇਗਾ ਮੈਂ ਲੈ ਜੀ ਹਿੱਕ ਤੇ ਧਰ ਕੇ ਫਿਰ। ਹਾਂ,
ਹਾਂ, ਉਹਨਾਂ ਨੂੰ 20 ਨੂੰ ਵੇਚ ਕੇ ਕਿ ਕੋਈ ਲੰਗੜੀ ਲੁੱਲੀ ਲੈ ਜਿੱਤੇ ਆਉਂਦੀ ਹੈ ਤਾਂ ਸਾਡੇ ਤੋਂ ਨਹੀਂ ਹੁੰਦਾ ਗਾ।
ਆ ਹੁਣ ਕੌਣ ਆਊ?
ਚੱਲ ਚੰਗਾ, ਮੈਂ ਤਾਂ ਪੈਣੀ, ਮੇਰੇ ਤਾਂ ਸਿਰ ਬਾਹਲਾ ਦੁਖੀ ਜਾਂਦਾ।
ਮੇਰੇ ਤਾਂ ਆਪ ਸਿਰ ਫਟ ਜਾਂਦਾਗਾ ਉਹੀ ਬਸ ਬੀਪੀ ਵਧਾਤਾ ਮੇਰਾ ਹੁਣ ਸਾਰੀ ਇਹਨੇ।
ਹਾਂ।
ਐਵੇਂ ਕਿੱਥੋਂ ਰੋਡਾ ਲੱਗਿਆ। ਆ ਬੁੜੀ ਜੀ ਵੀ ਜੰਮ ਕੇ ਸਿੱਟ ਗਈ ਇੱਥੇ ਦੋ ਤਿੰਨ, ਵੀ ਦੱਸ ਇੱਕ ਅੱਧੇ ਨਾਲ ਤੈਨੂੰ ਸਰਦਾ ਨਹੀਂ ਸੀਗਾ।
ਉਹ ਕਿਵੇਂ ਸਿਰ ਜਿਹਾ ਫੜੀ ਬੈਠੀ ਐ?
ਸਿਰ ਨਾ ਫੜਾਂ ਤਾਂ ਹੋਰ ਕੀ ਕਰਾਂ? ਉਹ ਬੀਪੀ ਵਧਾ ਦਿੰਦਾਗਾ।
ਕੌਣ ਆ?
ਇੱਕ ਹੀ ਤਾਂ ਹੈਗਾ ਬੇਦ ਲੱਗਿਆ ਕੰਮ ਤੇ, ਹੋਰ ਕੌਣ ਹੈ?
ਆ ਮੇਰੇ ਵਾਲਾ ਵੱਡਾ ਬਾਈ ਕੀ ਕਹਤਾ ਉਹਨੇ?
ਲਹੂ ਪੀਂਦਾ ਜੀ ਸਾਰਾ ਦਿਨ, ਕਦੇ ਚਾਹ ਕਰ ਦੋ, ਕਦੇ ਕੁਛ ਕਰ ਦੋ, ਕਦੇ ਕੁਛ ਕਰ ਦੋ, ਬਿੰਦ ਨਹੀਂ ਟਿਕਣ ਦਿੰਦਾ। ਸੌਣ ਲੱਗੇ ਨਵੀਂ ਬਹੂ ਵਾਂਗੂ ਕੰਮ ਲਾਈ ਰੱਖਦਾ ਗਾ।
ਓਏ ਚਾਹ ਤਾਂ ਪੀਣੀ ਹੁੰਦੀ ਆ ਬੰਦੇ ਨੇ ਫਿਰ, ਹੁਣ ਆਪਣੇ ਘਰ ਦਾ ਵੱਡਾ ਮੋਢੀ ਹੈਗਾ ਉਹ।
ਚਾਹ ਟਾਈਮ ਹੁੰਦਾ, 10 ਵਾਲੀ ਚਾਹ ਹੁੰਦੀ ਆ, 2 ਵਾਲੀ ਚਾਹ ਹੁੰਦੀ ਆ, ਆ 15 ਮਿੰਟਾਂ ਬਾਅਦ ਕਿਹੜੀ ਚਾਹ ਹੁੰਦੀ ਆ?
ਹਾਂ, ਓਏ ਉਹਨੂੰ ਬਚਪਨ ਤੋਂ ਹੀ ਨਾ ਮਾੜੀ ਚਾਹ ਵੱਧ ਪੀਣ ਦੀ ਆਦਤ ਹੈ।
ਮਾੜੀ ਜੀ ਕਾਹਨੂੰ ਵੱਧ ਪੀਣ ਦੀ ਆਦਤ ਆ, ਇੰਨੀ ਇੰਨੀ ਭੁੱਕੀ ਖਾਂਦਾ ਗਾ, ਪਤਾ ਨਹੀਂ ਕਿਉਂ ਕਾਹਤੋਂ ਖਾਂਦਾ, ਨਾਲੇ ਸਰੀਰ ਤੋਂ ਕੰਮ ਨਹੀਂ ਲੈਂਦਾ, ਵਿਹਲਾ ਸਾਹਣ ਵਾਂਗੂ ਖਾਣ ਤੇ ਆ ਇਕੱਲਾ।
ਆ ਜਿੰਨੀ ਆਪਾਂ ਨੂੰ ਪੈਲੀ ਆਉਂਦੀ ਹੈ ਨਾ, ਉਹ ਚੋਂ ਤੀਜਾ ਹਿੱਸਾ ਉਹਦਾ ਇਕੱਲੇ ਦਾ। ਆ ਬਿੜਬੜਿਆ ਕੇ ਉਹਦੇ ਨਾਲ ਲਾਡਲਾ ਘੋਲ ਕਰਕੇ ਰੱਖ ਲੋ ਜੇ ਰੱਖੀਦਾ, ਤੇ ਐ ਨਹੀਂ ਪਤਾ ਉਹਦਾ ਗੁਰਦੁਆਰੇ ਦੇ ਨਾਲ ਵਾਜੇ।
ਮੈਂ ਤਾਂ ਕਿਤੇ ਹੋਰ ਨਾ ਨੂੰ ਲੋਰੀਆਂ ਸੁਣਾਦਾ। ਬਾਬਾ ਗੁਰੂ, ਮੈਂ ਤਾਂ ਰੱਜੀ ਰਹੀ ਇਹ ਜੀ ਜ਼ਮੀਨ ਤੋਂ, ਮੇਰਾ ਤਾਂ ਇਸੇ ਤੋਂ ਖਹਿੜਾ ਛੁੱਟ ਜੇ। ਸੌਣ ਲੱਗੇ ਇੰਨਾ ਤਾਂ ਨਾ ਮੈਂ ਤੇਰੇ ਆਖੇ ਨਹੀਂ ਲੱਗਦੀ ਜਿੰਨਾ ਸਾਰਾ ਦਿਨ ਉਹ ਲਹੂ ਪੀ ਰੱਖਦਾ ਗਾ। ਭਾਈ ਆਹ ਕਰ ਦੇ, ਭਾਈ ਆਹ ਕਰ ਦੇ, ਜਾਂ ਵੱਡੀ ਨੂੰ ਤੰਗ ਕਰੀ ਜਾਊਗਾ ਜਾਂ ਮੈਨੂੰ ਤੰਗ ਕਰੀ ਜਾਊਗਾ।
ਓਏ ਆ ਤੇਰੀ ਤਾਂ ਲੁਤਰੋ ਬਸ ਬੋਲ ਕੇ ਅੰਦਰ ਵੜ ਜਾਂਦੀ ਐ।
ਕੱਲੀ ਬੋਲ ਕੇ ਨਹੀਂ, ਤੁਹਾਡੇ ਤੋਂ ਇਹਦਾ ਨਹੀਂ ਝੁਲਸ ਮੜਵਾ ਹੋਇਆ ਕੋਈ ਲਿਆਂਦੇ ਲੰਗੜੀ ਨੂੰ ਲਿਆ ਆਪੇ ਚਾਹ ਪਾਣੀ ਦਾ ਕਰਕੇ ਦੇ ਦਿੰਦੀ।
ਓਏ ਉਹਨੂੰ ਤਾਂ ਹੁਣ ਹੋ ਜਾਊਗਾ ਰਿਸ਼ਤਾ ਤਾਂ, ਆ ਯੂਪੀ ਕੰਨੀਓ ਕੋਈ ਫੜ ਲਿਆ ਯੂਪੀ ਵਾਲੀ ਕੋਈ, ਮਗਰੋਂ ਫਿਰ ਤੂੰ ਅੱਖਾਂ 'ਚ ਘਸੁੰਨ ਦੇ ਰੋਏਂਗੀ।
ਮੈਂ ਕਿਉਂ ਰੋਊਂਗੀ ਮੇਰੀ ਰੋਂਦੀ ਜੁੱਤੀ ਨਾਲੇ ਮੈਂ ਕਿਹੜੀ ਜ਼ਮੀਨ ਤੇ ਮੂਤਦੀ ਆ, ਮੈਨੂੰ ਨਹੀਂ ਲੋੜ ਹੈਗੀ ਕਿਸੇ ਜੀ ਜ਼ਮੀਨ ਦੀ।
ਆ ਜ਼ਮੀਨ ਦਾ ਤੈਨੂੰ ਕੀ ਪਤਾ, ਉੱਥੇ ਵਾਹੁੰਦੇ ਤਾਂ ਅਸੀਂ ਆ ਵਾਹਣ, ਨਾਲੇ ਘਰੇ ਬੈਠੀ ਮਾਂ ਨਾਲ ਤੈਨੂੰ ਚਾਹੀਦਾ ਆ ਸ਼ੂਟ ਚਾਹੀਦਾ, ਆ ਝਾਂਜਰਾਂ ਚਾਹੀਦੀਆਂ ਨੇ, ਆ ਚਾਹੀਦਾ ਫਲਾਂ ਚਾਹੀਦਾ ਕੁਛ।
ਕਿਉਂ ਲੈ ਕੇ ਨਹੀਂ ਦੇਂਗਾ? ਬੰਦਾ ਨਹੀਂ ਮੇਰਾ, ਹੋਰ ਮੈਂ ਗੁਆਂਢੀਆਂ ਤੋਂ ਮੰਗੂੰਗੀ?
ਓਏ ਕਮਲੀਏ ਐ ਤਾਂ ਦੇਖ, ਉਹ ਜੇ ਉਹਦੀ ਜ਼ਮੀਨ ਚਾਰ ਮਰਲੇ ਆਪਾਂ ਨੂੰ ਆਊਗੀ ਵੰਡੀ ਵੰਡਾਈ ਤਾਂ ਉਦੋਂ ਮੌਜ ਕਰਾਂਗੇ, ਜਵਾਕ ਜੱਲਾਂ ਨੂੰ ਵਿਆਹ ਸੌਖੇ ਹੋ ਜਾਣਗੇ।
ਓ ਭਾਈ ਤੀਵੀਂ ਮੈਂ ਤੇਰੀ ਆ, ਉਹਦੀ ਨਹੀਂ ਹੈਗੀ। ਸਾਰਾ ਦਿਨ ਗੋਲੇ ਧੰਦੇ ਤਾਂ ਉਸੇ ਦਾ ਕਰੀ ਜਾਂਦੀ ਰਹਿੰਦੀ ਹੈਗੀ।
ਉਹ ਤਾਂ ਫਿਰ ਗੱਲ ਇਹ ਆ, ਹੁਣ ਪੂਜਣਾ ਪਊ ਉਹ ਤਾਂ।
ਬਈ ਮੇਰੇ ਤੋਂ ਨੀ, ਮੇਰੇ ਤਾਂ ਹੱਥ ਖੜੇ ਆ ਭਰਾਵਾ, ਆਪਦਾ ਜਿਵੇਂ ਮਰਜ਼ੀ ਕਰ, ਤੇਰਾ ਭਰਾ ਹੈਗਾ, ਵੱਡੀ ਨੂੰ ਕਹਿ ਦਿਆ ਕਰੇ, ਉਹ ਕਰ ਦਿਆ ਕਰੂਗੀ ਉਹਦਾ ਰੋਟੀ ਪਾਣੀ।
ਜਿਹੇ ਜਿਹਾ ਤੂੰ ਕਰਤਾ ਉਹੀ ਜਿਹੀ ਵੱਡੀ ਕਰ ਦੂਗੀ, ਨਾਲੇ ਤੂੰ ਲਾ ਤੇ ਲੱਲਰ। ਉਹ ਮਾੜਾ ਮੋਟਾ ਦਿਮਾਗ ਅਕਲ ਨੂੰ ਹੱਥ ਮਾਰਿਆ ਕਰੋ।
ਤੁਹਾਨੂੰ ਤਾਂ ਨਾ ਕੱਲੀ ਜ਼ਮੀਨ ਚਾਹੀਦੀ ਆ, ਸੱਚੀ ਗੱਲ ਆ, ਕਿਸੇ ਨੇ ਸਹੀ ਕਿਹਾ ਹੋਇਆਗਾ। ਤੁਸੀਂ ਸਾਡੀ ਨਾ ਸੋਚਿਓ ਕਿਸੇ ਦਿਨ ਵੀ ਸਾਰਾ ਦਿਨ ਤਾਂ ਇਹ ਖੇਤ ਰੋਟੀ ਭੇਜ ਦੇਣਾ ਇੰਨੇ ਇੰਨੇ ਜਣਿਆਂ ਦੀ ਬਣਾ ਕੇ ਹੈ, ਕਦੇ ਚਾਹ ਕਦੇ ਪਾਣੀ।
ਹਾਂ,
ਉਹ ਡਿਊਟੀ ਤੋਂ ਆਉਂਦੀ ਆ, ਉਹ ਥੱਕੀ ਆਉਂਦੀ ਹੈਗੀ ਹੈ, ਉਹਨੂੰ ਲੈ ਬੋਲਦਾ, ਕਹਿੰਦਾ ਤੂੰ ਵਿਹਲੀ ਕਰਦੀ ਕੀ ਆ ਉੱਥੇ।
ਉਹ ਜਿਹੇ ਜਿਹਾ ਤੂੰ ਸੇਵਾ ਕਰੀ ਜਾਨੀ ਉਹ ਜਿਹਾ ਉਹ ਕਰਦੀ ਹੋਊਗੀ ਨਾ। ਜ਼ਮੀਨ ਨੂੰ ਤੂੰ ਐਵੇਂ ਹੀ ਗਿਣਦੀ ਆ, 40-50 ਲੱਖ ਦਾ ਕਿੱਲਾ ਹੈ।
ਮੇਰੇ ਨਾਲ ਨਾ ਬੜੀ ਪਕਾਈ ਨਾ ਮਾਰ, ਤੂੰ ਵੀ ਉਸੇ ਦੀ ਭਰਾਂਗਾ, ਉਸੇ ਦੀ ਪੱਖ ਲਏਗਾ, ਤੂੰ ਵੀ ਪੀਲੀ ਨੇਕੜੂ, ਤੈਨੂੰ ਵੀ ਦਊਂਗੀ ਚਾਹ ਕਰਕੇ।
ਹਾਂ, ਐ ਨਾ ਮੈਨੂੰ ਯਾਰ ਐ ਨਹੀਂ ਸਮਝ ਆਉਂਦੀ ਵੀ ਜੇ ਦੋ ਰੋਟੀ ਦੇ ਟੁਕੜੇ ਫੜਾ ਦੇਣਗੇ ਕਿ ਲੋਹੜਾ ਆ ਜਾਊਗਾ। ਹਰ ਵੇਲੇ ਬੰਝ ਖੜਾ ਕਰੀ ਰੱਖਦੀਆਂ ਨੇ। ਲੈ ਮੇਰੇ ਨਾਲ ਬਾਈ ਇੰਨਾ ਸਿਆਣਾ ਗਾ ਵਿਚਾਰਾ, ਉਹ ਹੀ ਨਹੀਂ ਇਹਨਾਂ ਨੂੰ ਕੁਛ ਕਹਿੰਦਾ ਯਾਰ, ਰੋਟੀ ਪਾਣੀ ਤੇ ਤੰਗ ਰਹਿੰਦੀਆਂ ਨੇ। ਚੱਲ ਕੋਈ ਨਹੀਂ, ਮੈਂ ਕਰਦਾ ਬਾਈ ਨਾਲ ਗੱਲ, ਐਂ ਤਾਂ ਗੱਲ ਲੋਟ ਨਹੀਂ ਆਉਣੀ।
ਚੱਲ ਮਣਾ, ਮੈਂ ਪੁੱਛਦਾ।
ਉਹਨਾਂ ਨੇ ਖੇਡ ਬਣਾ ਰੱਖੀ ਆ।
ਉਹ ਕਿਵੇਂ ਜੱਸੇ?
ਉਹ ਕਿਵੇਂ ਹੋ?
ਉਹ ਕਿਵੇਂ ਜੱਸੇ?
ਠੀਕ ਆ, ਵਧੀਆ।
ਕਿਵੇਂ ਚਾਦਰਾ ਚੱਕੀ ਹੁਣ ਉਧਰ ਨੂੰ?
ਉਹ ਕੁਛ ਨਹੀਂ ਯਾਰ, ਮੈਂ ਸਮਾਨ ਸਮੂਨ ਖਾਦਾ ਸੀ।
ਅੱਛਾ।
ਮਹਾ ਮਿੱਠੀ ਚਾਹ ਬਣਾ ਦੋ।
ਹਾਂ।
ਮੇਰੇ ਨੇ ਟੁੱਟ ਕੇ ਪੈਂਦੀਆਂ ਨੇ।
ਉਹ ਸਾਡੀਆਂ ਭਰਜਾਈਆਂ ਤਾਂ
ਤੇਰੇ ਅੜੀ ਨਹੀਂ ਤੂੰ ਉਹ ਕਰਦਾ, ਤੂੰ ਅੜੀ ਰੱਖਿਆ ਕਰ ਪੂਰੀ।
ਉਹ ਮੈਂ ਜਾਣਦਾ ਓਏ ਤੇਰੀ ਅੜੀ ਨੂੰ।
ਸਾਡੀ ਚੱਲਦੀ ਆ ਨਾ ਪੂਰੀ।
ਤੇਰੇ ਚ ਕਣ ਕੰਡਾ ਨਹੀਂ ਹੈਗਾ। ਸਾਡੇ ਤਾਂ ਨਾ ਤੜਕੇ ਜਦੋਂ ਸਿੱਖ ਬੋਲਦਾ 4 ਵਜੇ ਚਾਹ ਤੇ ਨਾਲ ਭੁੱਕੀ ਦਾ ਚਮਚ ਨਾਲ ਆਉਂਦਾ ਜੀ, ਜੇਠ ਜੀ ਖਾ ਲਓ ਜੀ, ਮੂੰਹ ਚ ਐ ਪਾਉਣਗੇ।
ਹਾਂ,
ਪਾਉਂਦੀਆਂ ਤੁਹਾਡੇ
ਬੈਡਾਂ ਵਾਲੇ ਕਮਰੇ ਚ ਪੈਨੇ ਏਸੀ ਲਾ ਕੇ, ਤੂੰ ਪੈਨਾ ਛਤੜੇ ਚ।
ਉਹ ਤਾਂ ਹੀ ਤਾਂ ਦੇਖੀ ਬੈਠੀਆਂ ਯਾਰ।
ਉਹ ਤਾਂ ਹੀ ਦੇਖੀ ਕਣ ਕੰਡਾ ਹੈ ਨਹੀਂ, ਦੇਖੀ ਬੈਠੀਆਂ, ਤੇਰਾ ਮੌਕਾ ਮਿਲਿਆ।
ਉਹ ਮੈਨੂੰ ਸਭ ਪਤਾ।
ਬੋਲ ਕੇ ਹਟ ਜਾਂਦਾ ਬਸ।
ਉਹ ਬੈਠੇ ਰਹੋ, ਮੇਰੀ ਚੜਾਈ ਦੇਖ ਲਓ, ਤੁਹਾਡੀ ਦੇਖ ਲਓ।
ਚਿੱਟੇ ਆਹ ਦੇ ਚਿੱਟੇ ਪਾ ਕੇ ਰੱਖਦੀਆਂ, ਪ੍ਰੈਸ ਮਾਰ ਕੇ ਦਿੰਦੀਆਂ ਜਮਾਂ।
ਉਹ ਵਗ ਜਾਓ ਮੈਥੋਂ ਐਵੇਂ, ਮੇਰੇ ਯਾਰੋਂ ਕਿ ਉਹਨਾਂ ਦੇ ਭੈਣ ਉਹਨਾਂ ਕੰਨੀ
ਓਏ ਇਹਦਾ ਤੈਨੂੰ ਦੱਸਦੇ ਆ ਅਸੀਂ, ਮੱਤ ਦਿੰਦੇ ਆ ਯਾਰ ਤੈਨੂੰ।
ਬੰਦੇ ਦੇ ਸਾਰੇ ਹੁੰਦਾ ਮੜਾ ਦਬਕਾ ਰੱਖ ਯਾਰ।
ਉਹ ਬਥੇਰਾ ਦਬਕਾ ਰੱਖਿਆ ਯਾਰ, ਰੋਜ਼ ਤਾਂ ਕੁੱਤੇ ਖਾਣੀ ਕਰਦਾ, ਬੇਸ਼ਰਮ ਹੋ ਗਈਆਂ।
ਉਹ ਬੇਸ਼ਰਮ ਕਾਹਨੂੰ ਹੋ ਗਈਆਂ? ਉਹ ਜਿਹੜਾ ਰਿੰਕੂ ਹੈ ਉਹਦਾ ਤੈਨੂੰ ਮੂੰਹ ਜਮੀ ਨਹੀਂ ਲਾਉਂਦਾ, ਉਹ ਦੂਜਾ ਮਾੜਾ ਮੋਟਾ ਬੋਲਦਾ, ਉਹਦੀ ਤੀਵੀਂ ਵਾਲੀ ਚੱਕਮੀ।
ਉਹ ਯਾਰ ਪਾਲਿਆ ਫਿਰ, ਹੁਣ ਮੈਂ ਇਹਨਾਂ ਨੂੰ ਕਿੱਧਰ ਕੱਢਦਾ, ਹੱਥੀ ਪਾਲੇ ਨੇ ਦੋਨੇ।
ਓਏ ਹੱਥੀ ਤਾਂ ਪਾਲਿਆ ਕੰਜੇ ਦਾ, 7 ਕਿੱਲਿਆਂ ਦਾ ਮਾਲਕ ਆ। ਅੱਛਾ, ਸਾਡੇ ਕੋਲ 2-2 ਕਿੱਲੀਆਂ, ਅਸੀਂ ਫੇਰ ਸੇਵਾ ਕਰਾਈਏ।
ਫਰਦ ਲਿਆ ਕਢਵਾ ਕੇ ਤੂੰ ਐਂ ਗੱਲ ਆ ਜੀ ਨਾ ਤੇਰੇ ਪੈਰੀ ਹੱਥ ਲਾਉਣ।
ਫਰਦ ਦੀ ਲੋੜ ਹੀ ਨਹੀਂ ਯਾਰ, ਤੂੰ ਮੜ ਜਾਏ ਕਹਦੇ ਸਾਡਾ ਨਾਂ ਲੈ ਦੇ, ਅਸੀਂ ਵਿੱਚ ਪੈ ਜਾਣੇ ਵੀ ਮੈਂ ਉਹਨਾਂ ਨੂੰ ਜ਼ਮੀਨ ਵੇਚਦਾ, ਜੇ ਸ਼ਰਤ ਲਾ ਲਾ ਤੇਰੇ ਨਾਲ ਜਮਾ ਪੂਜ ਕੇ ਰੱਖਣਗੇ।
ਮਾਂ ਗੱਲ ਤੇਰੇ ਵਾਲੀ ਵੀ ਆ।
ਕਰੇ
ਲੈ ਮੈਨੂੰ ਇੱਥੋਂ ਹੀ ਮੁੜਦਾ, ਜਾ ਕੇ ਗੱਲ ਕਰਨ ਦੋ।
ਚੱਲ ਚੱਲ।
ਆ ਜਾ।
ਆਇਆ ਉਹ ਕਿੰਦਰਾ।
ਤੁਸੀਂ ਐਂ ਕਰਿਓ, ਮੈਂ ਜਾਣਾ ਹੁਣ, ਉਹ ਸੱਥ 'ਚ ਮਿਲਾਂਗੇ, ਸੱਥ 'ਚ।
ਸੱਥ 'ਚ ਮਿਲਾਂਗੇ। ਉਹ ਕਿੰਦਰਾ, ਮੇਰੀ ਗੱਲ ਸੁਣ ਲੈ, ਆਪਾਂ ਤਾਂ ਲਾਤੀ ਉਂਗਲ ਕੰਜ ਦਾ ਪੈਂਦੇ ਤਾਂ ਆਪਣੀ ਵੀ ਛਿੱਤਰੀ ਆ। ਇਹ ਕਟਾਊ ਢੂਹਾ ਜਾ ਕੇ ਉਹ ਕੰਜਰ ਦੀਆਂ ਹੈਗੀਆਂ ਚੱਕੀਆਂ ਵਾਲੀਆਂ, ਤੇ ਕੰਜਰ ਦੇ ਆਪਾਂ ਕਿਹੜੀਆਂ ਜ਼ਮੀਨਾਂ ਲੈਣੀਆਂ, ਆਪਾਂ ਤਾਂ ਸਵਾਦ ਹੀ ਲੈਣਾ। ਚੱਲ ਚੱਲ ਗਏ।
ਚੱਲ।
ਤੈਨੂੰ ਪਤਾ ਤਾਂ ਹੈ ਯਾਰ, ਇਹਨਾਂ ਦੀ ਗਿੱਚੀ ਪਿੱਛੇ ਮੱਤ ਹੁੰਦੀ ਆ ਬਾਈ।
ਬਾਈ ਹੁਣ ਕੁਛ ਮਰਜ਼ੀ ਕਹਿ ਲਓ, ਤੁਹਾਨੂੰ ਪਾਲਤਾ, ਤੁਹਾਨੂੰ 14 ਕਿੱਲੇ ਵਾਹਣ ਦੇ ਦੇ ਤੇ ਨਿਆਰੇ ਲਓ, ਮੁਲਾਜ਼ਮ ਲਵਾਤਾ, ਉਹਦੀ ਘਰ ਵਾਲੀ ਮੁਲਾਜ਼ਮ ਆ, ਆਪਾਂ ਦਾ ਮੁੱਲ ਦੀ ਲਿਆਵਾਂਗੇ। ਆਲਾ ਜਾ ਕੇ ਉਹਨਾਂ ਨੂੰ ਦੱਸ ਦੇ, ਨਾ ਮੈਨੂੰ ਰੋਟੀ ਫੜਾਉਣ ਨਾ ਮੈਨੂੰ ਚਾਹ ਫੜਾਉਣ।
ਉਹ ਬਾਈ ਗੱਲ ਸੁਣ, ਤੂੰ ਨਾ ਠੰਡੇ ਮਤੇ ਨਾਲ ਸੋਚ ਤੇ ਮੈਂ ਉਹਨਾਂ ਨਾਲ ਦੁਬਾਰੇ ਕਰਦਾ ਗੱਲ।
ਹਾਂ ਕਰ ਲਾ।
ਨਾਲੇ ਆਪਣੇ ਵਾਲੇ ਛੋਟੇ ਨਾਲ ਕਰਦਾ, ਦੂਜੇ ਨਾਲ।
ਕਰ ਲਾ ਕਰ ਲਾ।
ਹਾਂ।
ਹਾਂ, ਹੁਣ ਬੱਜੂ ਛੜੇ ਦੇ ਘਰੇ ਉਹ ਸਪੀਕਰ ਲਾਈ ਰੱਖਣਾ ਨਹੀਂ ਅਸੀਂ ਕੋਠੇ ਤੇ, ਕੋਠੇ ਤੇ ਸਪੀਕਰ।
ਉਹ ਭਾਬੀ, ਮੈਂ ਤਾਂ ਤੈਨੂੰ ਐਂ ਕਹਿੰਦਾ ਸੀ, ਆ ਸਾਡੇ ਵਾਲੀ ਤਾਂ ਜਿਹੜੀ ਸੁੱਡਲ ਹੈਗੀ ਹੈ ਹੈਗੀ, ਤੇ ਤੂੰ ਪੜ੍ਹੀ ਲਿਖੀ ਆ, ਤੂੰ ਤਾਂ ਇਹ ਗੱਲ ਸਮਝਿਆ, ਮੇਰੇ ਵਾਲੇ ਵੱਡੇ ਭਾਈ ਨੇ ਨਾ ਹੋਰ ਕੋਈ ਖੂਹ ਪੱਟ ਦੇਣਾ ਉਹਨੇ, ਆ ਮੁੱਲ ਦੀ ਤੀਵੀਂ ਲਿਆਉਣ ਨੂੰ ਫਿਰਦਾ।
ਉਹ ਕੀ ਦੱਸਾਂ ਬਾਈ, ਜੇ ਹੁਣ ਇੱਕ ਵਾਰੀ ਗਜਾ ਲਿਆ ਨਾ, ਮੁੜ ਕੇ ਮੈਨੂੰ ਪਤਾ ਹੀ ਆ, ਉਹ ਤਾਂ ਬਿਨਾਂ ਉਸ ਤੋਂ ਇੰਨਾ ਦੇ ਆਵਾਜ਼ ਤੇ ਆਵਾਜ਼ ਮਾਰੀ ਜਾਂਦਾ ਰਹਿੰਦਾ। ਜੇ ਇਹਨੂੰ ਇੱਕ ਵਾਰੀ ਸੁਭਾਅ ਪਾ ਲਿਆ, ਇਹਨੇ ਸਾਰਾ ਦੁਪਹਿਰਾ ਟਿਕਣ ਨਹੀਂ ਦਿਆ ਕਰਨਾ।
ਨਾਲੇ ਦੀਦੀ ਦੱਸੋ ਨਾ, ਸਾਰਾ ਦਿਨ ਤਾਂ ਬਾਲਣ ਫੂਕਣਾ ਕਰਦੀਆਂ ਸੀ, ਹਜੇ ਅਸੀਂ ਉਹੀ ਪਾਗਲਾਂ ਨਾ।
ਮੈਂ ਤਾਂ ਡਿਊਟੀ ਤੋਂ ਆਉਂਗੀ, ਹਜੇ ਗੇਟ ਤੋਂ ਅੰਦਰ ਹੀ ਵੜੂ, ਚਾਹ ਧਰ ਦੋ ਭਾਈ। ਐਂ ਤਾਂ ਦੇਖ ਲੈ ਬੰਦਾ ਬਾਹਰੋਂ ਅੱਕਿਆ ਥੱਕਿਆ ਆਇਆ।
ਓਏ ਮੈਨੂੰ ਪਤਾ ਤੁਸੀਂ ਸੋਚਦੇ ਹੋ ਨੇੜੇ ਦਾ ਤੇ ਮੈਂ ਸੋਚਦਾ ਦੂਰ ਦਾ। ਆ ਜਿਹੜੇ ਚਾਰ ਖੁੱਡ ਉਹਦੇ ਵਾਲੇ ਆਉਂਦੇ ਆ ਨਾ, ਜੇ ਕਿਤੇ ਆਪਣੇ ਪੱਲੇ ਪੈ ਜਾਣ, ਮੈਂ ਤਾਂ ਕਹਣਾ ਵਧੀਆ ਗੱਲ ਹੈ। ਤੇ ਗੱਲ ਕਰ ਜਿਹੜੀ ਕਹਾਣੀ ਚੱਲੀ ਜਾਂਦੀ ਆ ਨਾ, ਮੈਨੂੰ ਲੱਗਦਾ ਤੁਸੀਂ ਪੱਲੇ ਪੈਣ ਨਹੀਂ ਦੇਣਾ ਕੁਛ।
ਫਿਰ ਤੁਸੀਂ ਹੀ ਉੱਟੋ ਉਹਨੂੰ, ਸਾਡੇ ਤੋਂ ਤਾਂ ਨਹੀਂ ਉਹਦਾ ਹੁੰਦਾ ਗੋਲਪਣਾ।
ਓਏ ਅਸੀਂ ਹੁਣ ਰੋਟੀਆਂ ਅਸੀਂ ਪਕਾਉਣ ਲੱਗ ਜਾਈਏ?
ਲੈ ਬਾਈ, ਹੁਣ ਬਾਈ ਨਹੀਂ ਬੋਲਦਾ, ਤੁਸੀਂ ਜ਼ਿਆਦਾ, ਹੁਣ ਬਾਈ ਵੀ ਤਾਂ ਕੁਝ ਕਹਿੰਦੇ ਨਹੀਂ ਹੈਗੇ, ਤੁਹਾਨੂੰ ਜ਼ਿਆਦਾ ਮੇਰ ਆਉਂਦੀ ਹੈਗੀ।
ਇਹਨਾਂ ਨੂੰ ਬੋਲਣ ਦੀ ਕੀ ਲੋੜ ਹੈ? ਇਹਨਾਂ ਨੇ ਤਾਂ ਮੈਨੂੰ ਬੁਰੀ ਬਣਾ ਰੱਖਿਆ, ਮੈਂ ਹੀ ਬੋਲਦੀ
ਮੈਂ ਕੀ ਬੋਲਾਂ ਹੁਣ? ਮੈਂ ਤਾਂ ਤੁਹਾਨੂੰ ਉਦੋਂ ਵੀ ਕਹੀ ਜਾਣਾ ਵੀ ਇਹਦੇ ਨਾਲ ਝੱਜੂ ਘੱਟ ਪਾਇਆ ਕਰੋ।
ਤੇ ਝੱਜੂ ਬਾਈ ਅਸੀਂ ਥੋੜਾ ਨਾ ਪਾਉਣੇ, ਹੁਣ ਤੁਹਾਡੇ ਸਾਹਮਣੇ ਆ ਬਾਈ, ਇਹ ਡਿਊਟੀ ਕਰਦੀ ਆ, ਮੈਂ ਸਾਰਾ ਦਿਨ ਘਰ ਦਾ ਕੰਮ ਕਰਦੀ ਆ, ਪਸ਼ੂਆਂ ਨੂੰ ਦੇਖਦੀ ਆ। ਲੈ ਪਤਾ ਤੁਸੀਂ ਐਂ ਦੇਖ ਲਓ, ਮੈਂ ਫੇਰ ਕਹੀ ਨਹੀਂ ਵੀ ਘੰਟਾ ਤਾਂ ਬਾਹਲੀ ਵੱਡੀ ਗੱਲ ਹੈ ਬਈ, 15 ਮਿੰਟਾਂ ਬਾਅਦ ਚਾਹ, 15 ਮਿੰਟਾਂ ਬਾਅਦ ਚਾਹ।
ਨਾਲੇ ਐਡੇ ਐਡੇ ਬੈਲ ਲਾਉਣ ਨੂੰ ਕੀ ਹੋਇਆ?
ਇੰਨੀ ਇੰਨੀ ਭੁੱਕੀ ਖਾਂਦਾ ਬਾਈ।
ਉਹ ਤਾਂ ਬੈਲ ਤਾਂ ਉਹਨੂੰ ਲੱਗੇ ਹੋਏ ਨੇ ਨਾ, ਬੈਲ ਤਾਂ ਪਹਿਲਾਂ ਤੋਂ ਲਾਈ ਬੈਠਾ, ਕੰਮ ਵੀ ਬਹੁਤ ਕੀਤਾ ਉਹਨੇ।
ਪੈਣੀ ਹੁੰਦਾ ਮੰਜੇ ਤੋੜਨੇ ਘਰੇ।
ਕਿੱਥੇ ਕਰਦਾ ਬਾਈ, ਸਾਰਾ ਦਿਨ ਤਾਂ ਦਾੜੀ ਤੋਂ ਕਲਫ ਨਹੀਂ ਲੈਣ ਦਿੰਦਾ।
ਹਾਂ।
ਸਾਰਾ ਦਿਨ ਮੋਚਨਾ ਚੱਕ ਕੇ ਐ ਲੱਗਿਆ ਰਹਿੰਦਾ, ਨਾ ਕੁੜੀ ਦੇਖੇ ਨਾ ਚਿੜੀ ਦੇਖੇ।
ਕਾਲਾ ਬੰਨ ਲੈਂਦਾ ਚਾਦਰਾ ਮਸੀਂ ਜੱਗਾ ਜੱਟ ਕਹਾਉਂਦਾ।
ਕੰਮ ਦੇ ਨਾਲ ਨਾਲ ਸਕੀਨੀ ਵੀ ਜ਼ਰੂਰੀ ਹੁੰਦੀ ਆ। ਅਸੀਂ ਤਾਂ ਏਡੇ ਏਡੇ ਸੀ ਜਦੋਂ ਦਾ ਉਹਨੇ ਬਾਈ ਨੇ ਕੰਮ ਚੱਕਿਆ।
ਓ ਯਾਰ ਇਹਨਾਂ ਨੂੰ ਕੀ ਪਤਾ, ਇਹ ਤਾਂ ਹੁਣ ਆ ਕੇ ਹੁਣ ਰਾਣੀਆਂ ਬਣ ਗਈਆਂ ਇੱਥੇ।
ਨਹੀਂ, ਮੈਨੂੰ ਐ ਦੱਸੋ ਬਈ, ਆਖੇਗਾ ਬੋਲਦੀ ਆ, ਕੰਮ ਕਿਹੜਾ ਬਾਈ? ਤੁਸੀਂ ਕਹੋਗੇ ਬੋਲਦੀ ਆ। ਹੁਣ ਮੇਰੀ ਗੱਲ ਸੁਣੋ, ਤੁਹਾਨੂੰ ਤਾਂ ਨਾ ਆਪ ਨੂੰ ਲੱਗਦਾ ਵੀ ਉਹ ਕੰਮ ਕਰਦਾ, ਮੈਨੂੰ ਨਹੀਂ ਲੱਗਦਾ ਡੱਕਾ ਤੋੜੇ, ਉਹ ਸਾਰਾ ਦਿਨ ਤਾਂ ਤੀਵੀਆਂ ਵਾਂਗੂ ਹੱਥ ਪੈਰ ਦੇ।
ਜੀ ਆ ਉਹਦਾ ਜਮਾ ਵਿਹਲਾ ਰਹੂਗਾ ਤੇ ਤੁਸੀਂ ਜਿਹੜੀਆਂ ਗੱਲਾਂ ਕਰਦੀਆਂ ਹੋ ਨਾ, ਆ ਤੁਹਾਡੇ ਮੂੰਹ ਨਹੀਂ ਰਹਿਣੇ ਗੱਲ ਕਰਾਂ। ਨਾਲੇ ਉਹ ਵੱਡਾ ਬਾਈ ਹੈ, ਉਹਨੇ ਤਾਂ ਉਛਲ ਸਾਂਭ ਲੈਣੀ ਆ। ਆ ਵੱਡੀ ਸੜਕ ਤੇ ਜਿਹੜਾ ਵਾਹਣ ਹੈਗਾ ਉਹ ਉਹਨੇ ਸਾਂਭ ਲੈਣਾ ਤੇ ਸਾਡੇ ਵਾਲੇ ਦਾ ਬੋਰ ਵੀ ਹੈ ਨਹੀਂਗਾ।
ਤੁਹਾਨੂੰ ਤਾਂ ਕੱਲੀ ਜ਼ਮੀਨ ਦਿਸਦੀ ਆ।
ਹਾਂ, ਜਾਮੇ ਦੇ ਮੇਜ਼ ਤੇ ਹੋ ਜਾਓਗੇ, ਆ ਮੂੰਹ ਨਹੀਂ ਰਹਿਣੇ ਫਿਰ ਤੁਹਾਡੇ।
ਮੇਰੇ ਨਾਲ ਨਾ ਬੋਲੋ, ਪਹਿਲਾਂ ਮੈਂ ਅੰਦਰੋਂ ਉੱਠ ਕੇ ਆਈ ਹੈਗੀ, ਆਪਦਾ ਬਾਈ ਨਾਲ ਹੀ ਰਹਿ ਲਓ।
ਉਹ ਮੈਂ ਤਾਂ ਮੇਰੇ ਵਾਲੀ ਭਰਜਾਈ ਨੂੰ ਸਮਝਾਉਣ ਆਇਆ ਸੀ, ਹੁਣ ਇਹ ਵੀ ਤੇਰੇ ਨਾਲ ਦੀ ਹੋਈ ਬੈਠੀ ਐ।
ਸਮਝਾਉਣ ਨੂੰ ਕਿਹੜਾ ਬਾਈ ਜੀ, ਅਸੀਂ ਅਣਸਮਝ ਆ, ਸਾਰੇ ਹੀ ਪਤਾਗਾ, ਆਪਦੇ ਕੰਮ ਹੀ ਨਹੀਂ ਨਿਬੜਦੇ। ਐਨਾ ਗੋਲਪਣਾ ਤਾਂ ਭਈ ਕਿਸੇ ਦਾ ਹੁੰਦਾ ਨਹੀਂ।
ਹਾਂ,
ਚੱਲ ਕੋਈ ਨਹੀਂ, ਫਿਰ ਆ ਕੱਲ ਪਰਸੋਂ ਨੂੰ ਜਦੋਂ ਉਹਨੇ ਬੰਜ ਗੱਡਤਾ ਨਾ, ਅੱਕ ਲਾਤਾ ਇੱਥੇ, ਤੇ ਉਦੋਂ ਫਿਰ ਬੋਲੀਆਂ ਵਧੀਆ ਹੀ ਪਾ ਲਿਓ ਉੱਥੇ ਖੜ ਕੇ।
ਕੀ ਬੰਜ ਕੱਢੂਗਾ?
ਹਾਂ, ਤੈਨੂੰ ਦੱਸਿਆ ਤਾਂ ਹੈ, ਮੁੱਲ ਦੀ ਤੀਵੀਂ ਲਿਆਊਗਾ।
ਕੋਈ ਨਾ, ਲੈ ਆਉਣ ਦੇ, ਆਊਗੀ ਉਹਦੇ ਮੁੱਲ ਦੀ ਤੀਵੀਂ।
ਹਾਂ ਆਹੋ,
ਆਹੋ, ਜਦੋਂ ਆਊਗੀ ਦੇਖੀ ਜਾਊ।
ਉਹ ਜਦੋਂ ਉਮਰ ਸੀ ਉਹ ਤਾਂ ਜੁੜੀ ਨਹੀਂ, ਹੁਣ ਉਹਨੂੰ ਮੁੱਲ ਦੀ ਤੀਵੀਂ ਜੁੜੂਗੀ।
ਉਹ ਜਦੋਂ ਅੜਫਾਸ ਹੋ ਜਾਏ ਨਾ, ਉਹ ਤਾਂ ਅਗਲਾ ਫਿਰ ਸਭ ਕੁਝ ਹੀ ਕਰਦਾ ਹੈ।
ਕੋਈ ਨੀ, ਤੁਹਾਨੂੰ ਕਿਹਾ ਗਾ ਉਹਨੇ ਲਿਆਉਣ ਨੂੰ?
ਲੈ ਮੈਨੂੰ ਤਾਂ ਮੈਂ ਤਾਂ ਪਤਾ ਲੱਗਾ ਬਾਹਰੋਂ ਆ ਸੱਥ ਦੇ ਵਿੱਚ ਕਹਿੰਦੇ ਸੀ, ਤੇ ਨਾਲੇ ਉਹਨੇ ਆਪ ਮੈਨੂੰ ਆਖਿਆਗਾ।
ਕਹਿ ਤਾਂ ਹੋਣਾ, ਬੈਰਤਾਂ ਤਾਂ ਵਾਧੂ ਨੇ ਉਹਦੇ ਚ।
ਲੈ ਬਹਿਰ ਤਾਂ ਹੈ ਕਿ ਉਹ ਜੇ ਕੋਈ ਸੱਚੀ ਗੱਲ ਕਹਿ ਦੇਵੇ ਫੇਰ ਵੀ ਬਹਿਰ ਤਾਂ। ਉਹ ਮੈਨੂੰ ਤਾਂ ਬਸ ਉਹੀ ਗੱਲ ਹੋ ਗਈ, ਤੁਹਾਡਾ ਤਾਂ ਨਾ ਬਸ ਹੁਣ ਦੋਨਾਂ ਦਾ ਸਰਿਆ ਪਿਆ ਤੇ ਤੁਸੀਂ ਬਸ ਕੰਮ ਨਿਬੇੜ ਦੇਣਾ ਹੈ। ਚੱਲ ਬਾਈ ਹੁਣ ਤੂੰ ਦੱਸਦੀ ਬਾਕੀ ਗੱਲ।
ਉਹ ਮੈਂ ਕੀ ਦੱਸਣਾ, ਮੈਂ ਤਾਂ ਆਪ ਜਾਣਾ ਯਾਰ, ਮੈਂ ਨਹੀਂ ਜਾਣਾ ਕੋਈ।
ਦੀਦੀ ਕਹਿ ਤਾਂ ਦਿੱਤਾ, ਡਰ ਲੱਗੀ ਜਾਂਦਾ ਮਰਨਾ ਲੈ ਵੀ ਨਾ ਆਵੇ ਮੁੱਲ ਦੀ ਤੀਵੀਂ।
ਉਹਨਾਂ ਦੇ ਹੁੰਦੇ ਨਹੀਂ ਕੁਝ ਬੋਲ ਸਕੇ।
ਹੋਰ
ਮੈਨੂੰ ਤਾਂ ਆਪ ਲੱਗਦਾ ਇਹ ਕੋਈ ਹੋਰ ਹੀ ਨਾ ਪੰਗਾ ਖੜਾ ਕਰ ਦੇ, ਇੱਥੇ ਮੁੱਲ ਮੱਲ ਦੀ ਕੋਈ ਲਿਆਂਦੀ ਨਾ ਔਖਾ ਹੋ ਜਾਊਗਾ।
ਤੈਨੂੰ ਪਤਾ ਉਹਨੂੰ ਤਾਂ ਜ਼ਮੀਨ ਵੀ ਵੱਧ ਆਉਂਦੀ, ਅਗਲੀ ਰਾਜ ਕਰੂਗੀ ਆਪਣੇ ਤੇ ਵੀ।
ਦੀਪੀ, ਹੁਣ ਐ ਸੋਚ ਗੇਮ ਕਿਵੇਂ ਕਮਾਈਏ।
ਗੇਮ? ਗੇਮ ਤਾਂ ਮੈਂ ਸੋਚ ਲਿਆ, ਬਸ ਤੂੰ ਤਿਆਰੀ ਕਰ ਲੈ।
ਮੈਂ ਤਾਂ ਤੇਰੇ ਨਾਲ ਆ।
ਫੋਨ ਕਰ ਲਈ ਚੰਗਾ ਮੈਨੂੰ।
ਚੰਗਾ।